ਇੱਕ ਵਾਰ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਦਰਬਾਰ ਸਜਿਆ ਸੀ। ਦਸਵੇਂ ਪਾਤਸ਼ਾਹ ਨੂੰ ਸਿੱਖਾਂ ਸਵਾਲ ਕੀਤਾ ਕਿ ਪਾਤਸ਼ਾਹ, ਤੁਹਾਡੇ ਦਰਬਾਰ ਵਿੱਚ ਕਿੰਨੇ ਤਰ੍ਹਾਂ ਦੇ ਸਿੱਖ ਆਉਂਦੇ ਨੇ? ਹੁਣ ਇਹ ਸਵਾਲ ਬੜੇ ਕਮਾਲ ਦਾ ਸੀ। ਆਪਾਂ ਵੀ ਸਾਰੇ ਗੁਰੂ ਕੋਲ ਆਉਂਦੇ ਆ, ਪਰ ਸਾਡੀ ਭਾਵਨਾ ਸਾਰਿਆਂ ਦੀ ਇੱਕੋ ਜਿਹੀ ਥੋੜਾ ਹੈ। ਨਾ ਹੀ ਇੱਕੋ ਜਿਹਾ ਸਿਮਰਨ, ਨਾ ਹੀ ਇੱਕੋ ਜਿਹੀ ਸੇਵਾ, ਨਾ ਹੀ ਇੱਕੋ ਜਿਹੇ ਵਿਚਾਰ, ਨਾ ਹੀ ਇੱਕੋ ਜਿਹੇ ਖਿਆਲ, ਬਿਲਕੁਲ ਵੀ ਨਹੀਂ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਵਾਲ ਕੀਤਾ ਸਿੱਖਾਂ ਨੇ ਵੀ ਮਹਾਰਾਜ, ਤੁਹਾਡੀ ਸੰਗਤ ਵਿੱਚ ਕਿੰਨੇ ਤਰ੍ਹਾਂ ਦੇ ਸਿੱਖ ਆਉਂਦੇ ਨੇ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਖਿਆ, ਸਿੱਖੋ, ਸਾਡੀ ਸੰਗਤ ਵਿੱਚ ਤਿੰਨ ਤਰ੍ਹਾਂ ਦੇ ਸਿੱਖ ਆਉਂਦੇ ਨੇ। ਹੁਣ ਸਿੱਖਾਂ ਦਾ ਸਵਾਲ ਹੋਰ ਵੱਧ ਗਿਆ ਵੀ ਕਮਾਲ ਦੀ ਗੱਲ ਮਹਾਰਾਜ, ਅਸੀਂ ਤੇ ਤੁਹਾਨੂੰ ਪੁੱਛਿਆ ਵੀ ਤੁਹਾਡੀ ਸੰਗਤ 'ਚ ਸਿੱਖ ਕਿੰਨੇ ਤਰ੍ਹਾਂ ਦੇ ਆਉਂਦੇ ਨੇ। ਸਿੱਖ ਤੇ ਸਿੱਖ ਹੀ ਹੁੰਦਾ ਨਾ, ਪਰ ਤੁਸੀਂ ਕਹਿੰਦੇ ਹੋ ਮੇਰੇ ਸਿੱਖ ਤਿੰਨ ਤਰ੍ਹਾਂ ਦੇ ਆਉਂਦੇ ਮੇਰੇ ਕੋਲ। ਉਹ ਹੋਰ ਸਵਾਲ ਵੱਧ ਗਿਆ ਵੀ ਮਹਾਰਾਜ, ਉਹ ਕਿਵੇਂ, ਤਿੰਨ ਤਰ੍ਹਾਂ ਦੇ ਕਿਵੇਂ? ਹੁਣ ਤੁਸੀਂ ਵੇਖਿਓ ਵੀ ਅਸੀਂ ਕਿਹੜੇ ਤਰ੍ਹਾਂ ਦੇ ਹਾਂ, ਸਾਡਾ ਬੁੱਧੀ ਦਾ ਲੈਵਲ ਕਿੱਥੇ ਕੁ ਦਾ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਵੀ ਤਿੰਨ ਤਰ੍ਹਾਂ ਦੇ, ਤੇ ਸਿੱਖ ਕਹਿੰਦੇ ਮਹਾਰਾਜ ਦੱਸੋ ਛੇਤੀ, ਕਿਉਂਕਿ ਉਹਨਾਂ ਦੇ ਅੰਦਰ ਬੜਾ ਕਾਹਲਾਪਣ ਵੀ ਮਹਾਰਾਜ ਦੱਸੋ ਤੇ ਸਹੀ ਵੀ ਤਿੰਨ ਤਰ੍ਹਾਂ ਦੇ ਕਿਵੇਂ। ਗੁਰੂ ਜੀ ਕਹਿੰਦੇ ਵੀ ਸਮਾਂ ਆਵੇਗਾ ਤੁਹਾਨੂੰ ਦੱਸਾਂਗੇ। ਮਹਾਰਾਜ ਦਾ ਭਰਿਆ ਦਰਬਾਰ ਸੀ ਸਜਿਆ ਹੋਇਆ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਸਿੱਖੋ, ਤੁਸਾਂ ਮੈਥੋਂ ਪੁੱਛਿਆ ਸੀ ਕਿ ਤੁਹਾਡੀ ਸੰਗਤ ਵਿੱਚ ਗੁਰੂ ਜੀ ਕਿੰਨੇ ਤਰ੍ਹਾਂ ਦੇ ਸਿੱਖ ਆਉਂਦੇ ਨੇ, ਤੇ ਮੈਂ ਆਖਿਆ ਸੀ ਤਿੰਨ ਤਰ੍ਹਾਂ ਦੇ, ਤੇ ਤੁਸੀਂ ਆਖਿਆ ਸੀ ਮਹਾਰਾਜ ਸਿੱਖ ਤੇ ਸਿੱਖ ਹੀ ਹੁੰਦਾ ਹੈ, ਇੱਕੋ ਤਰ੍ਹਾਂ ਦਾ ਹੀ ਹੋਣਾ ਚਾਹੀਦਾ, ਪਰ ਤੁਸੀਂ ਤਿੰਨ ਤਰ੍ਹਾਂ ਦੇ ਆਖਿਆ ਤੇ ਸਾਡਾ ਸਵਾਲ ਵੱਧ ਗਿਆ, ਤੇ ਹੁਣ ਸਾਨੂੰ ਦੱਸੋ ਵੀ ਤਿੰਨ ਤਰ੍ਹਾਂ ਦੇ ਕਿਵੇਂ? ਗੁਰੂ ਜੀ ਨੇ ਆਖਿਆ, ਕਿਉਂਕਿ ਮਹਾਰਾਜ ਦਾ ਸਮਝਾਉਣ ਦਾ ਤਰੀਕਾ ਬੜਾ ਨਿਵੇਕਲਾ ਸੀ, ਢੰਗ ਵੱਖਰਾ ਸੀ, ਸੌਖਾ ਸਮਝ ਆਣ। ਮਹਾਰਾਜ ਕਹਿੰਦੇ, ਸਿੱਖੋ, ਹੁਣ ਤਿੰਨ ਭਾਂਡੇ ਲਿਆਓ, ਇੱਕੋ ਜਿਹੇ ਹੋਣ, ਫਰਕ ਨਾ ਹੋਵੇ, ਨਾ ਕੋਈ ਵੱਡਾ ਨਾ ਛੋਟਾ, ਕਿਉਂਕਿ ਗੱਲ ਸਿੱਖਾਂ ਦੀ ਸੀ ਨਾ, ਸਿੱਖ ਤੇ ਸਿੱਖ ਹੀ ਹੁੰਦਾ, ਸਿੱਖ ਕਹਿ ਰਹੇ ਸਨ। ਪਰ ਗੁਰੂ ਜੀ ਕਹਿੰਦੇ ਇੱਕੋ ਜਿਹੇ ਲੈ ਕੇ ਆਇਓ, ਇੱਕੋ ਹੀ ਧਾਤ ਦੇ ਹੋਣ ਸਾਰੇ, ਠੀਕ ਹੈ। ਇੱਕੋ ਤਰ੍ਹਾਂ ਦੇ ਤਿੰਨ ਬਰਤਨ ਲੈ ਆਂਦੇ, ਇੱਕੋ ਜਿੱਡੇ, ਸਾਹਮਣੇ ਰੱਖੇ ਮਹਾਰਾਜ ਦੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਖਿਆ, ਸਿੱਖੋ, ਹੁਣ ਤਿੰਨਾਂ ਦੇ ਵਿੱਚ ਨਾ ਇੱਕੋ ਜਿੰਨਾ ਪਾਣੀ ਪਾ ਦਿਓ। ਸਿੱਖਾਂ ਨੇ ਇੱਕੋ ਜਿਹਾ ਪਾਣੀ ਉਹਨਾਂ ਤਿੰਨਾਂ ਬਰਤਨਾਂ 'ਚ ਪਾਇਆ।
ਸਿੱਖ ਵੇਖਣ ਵੀ ਮਹਾਰਾਜ ਦੱਸਣਾ ਕੀ ਚਾਹੁੰਦੇ ਨੇ, ਸਾਨੂੰ ਸਮਝਾਉਣਗੇ ਕਿਵੇਂ ਵੀ ਤਿੰਨ ਤਰ੍ਹਾਂ ਦੇ ਸਿੱਖ ਹੁੰਦੇ ਨੇ। ਗੁਰੂ ਜੀ ਕਹਿੰਦੇ ਸਿੱਖੋ ਫਿਰ ਹੁਣ ਇਸ ਤਰ੍ਹਾਂ ਕਰੋ, ਸਭ ਤੋਂ ਪਹਿਲੇ ਬਰਤਨ ਦੇ ਵਿੱਚ ਲਿਆਓ ਪੱਥਰ ਤੇ ਪੱਥਰ ਪਾ ਦਿਓ। ਸਿੱਖਾਂ ਨੇ ਪੱਥਰ ਲਿਆਂਦਾ ਤੇ ਪਹਿਲੇ ਬਰਤਨ ਵਿੱਚ ਪੱਥਰ ਪਾ ਦਿੱਤਾ। ਮਹਾਰਾਜ ਹੁਣ ਦੋ ਭਾਂਡਿਆਂ 'ਚ ਤੇ ਕੁਝ ਵੀ ਨਹੀਂ ਪਾਇਆ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਕਰੋ ਵੀ ਹੁਣ ਦੂਜੇ ਬਰਤਨ ਦੇ ਵਿੱਚ ਮਿੱਟੀ ਦਾ ਡਲਾ ਪਾ ਦਿਓ ਲਿਆ ਕੇ। ਕੱਚੀ ਮਿੱਟੀ ਦਾ ਇੱਕ ਢੇਲਾ ਲਿਆਂਦਾ ਉਹਨਾਂ ਨੇ ਤੇ ਉਹ ਉਸੇ ਬਰਤਨ 'ਚ ਪਾ ਦਿੱਤਾ। ਹੁਣ ਤੀਜੇ 'ਚ ਕੀ ਪਵਾਉਣਾ ਹੈ ਸਿੱਖਾਂ ਨੂੰ ਨਹੀਂ ਪਤਾ, ਪਰ ਮਹਾਰਾਜ ਜਾਣਦੇ ਵੀ ਇਹ 'ਚ ਕੀ ਪਾਉਣਾ। ਸਿੱਖ ਕਹਿੰਦੇ ਮਹਾਰਾਜ ਤੀਜੇ 'ਚ। ਗੁਰੂ ਜੀ ਨੇ ਆਖਿਆ ਵੀ ਸਬਰ ਰੱਖੋ। ਉਹਨਾਂ ਆਖਿਆ ਛੇਤੀ ਦੱਸੋ ਵੀ ਸਿੱਖ ਤਿੰਨ ਤਰ੍ਹਾਂ ਦੇ ਕਿਵੇਂ ਆਉਂਦੇ ਨੇ। ਗੁਰੂ ਜੀ ਨੇ ਆਖਿਆ ਫਿਰ ਹੁਣ ਪਤਾਸੇ ਲਿਆਓ, ਭਾਵੇਂ ਉਹ ਪਤਾਸੇ ਵੱਡੇ ਹੋਣ, ਛੋਟੇ ਹੋਣ, ਮੋਟੇ ਹੋਣ, ਪਤਲੇ ਹੋਣ, ਜਿਵੇਂ ਦਾ ਮਰਜ਼ੀ ਆਕਾਰ, ਪਤਾਸੇ ਲਿਆਓ। ਨਾ ਪਤਾਸੇ ਲਿਆਂਦੇ ਤੇ ਤੀਜੇ ਬਰਤਨ 'ਚ ਪਤਾਸੇ ਪਾ ਦਿੱਤੇ। ਹੁਣ ਇਹ ਵੀ ਨਹੀਂ ਸੀ ਪਤਾ ਵੀ ਮਹਾਰਾਜ ਹੁਣ ਕੀ ਦੱਸਣਗੇ, ਇਹ ਤੇ ਗੁਰੂ ਜੀ ਜਾਣਦੇ ਸਨ। ਭਰਿਆ ਦਰਬਾਰ ਤੇ ਸਿੱਖ ਪੁੱਛਣਾ ਚਾਹੁੰਦੇ ਨੇ ਮਹਾਰਾਜ ਤਿੰਨ ਤਰ੍ਹਾਂ ਦੇ ਸਿੱਖ ਕਿਵੇਂ? ਸਿੱਖ ਕਹਿਣ ਮਹਾਰਾਜ ਦੱਸੋ। ਗੁਰੂ ਜੀ ਨੇ ਆਖਿਆ ਸਿੱਖੋ, ਬਰਤਨ ਇੱਕੋ ਜਿਹੇ ਨੇ, ਪਾਣੀ ਵੀ ਇੱਕੋ ਜਿੰਨਾ ਤਿੰਨਾਂ 'ਚ। ਸਭ ਤੋਂ ਪਹਿਲੇ ਬਰਤਨ 'ਚ ਆਪਾਂ ਕੀ ਪਾਇਆ ਸੀ? ਉਹਨਾਂ ਆਖਿਆ ਜੀ ਪੱਥਰ। ਕਹਿੰਦੇ ਜਿਹਨੂੰ ਸਮਾਂ ਵੀ ਚੋਖਾ ਹੋ ਗਿਆ ਪਾਏ ਨੂੰ, ਸਭ ਤੋਂ ਪਹਿਲਾਂ ਪਾਇਆ ਸੀ ਨਾ। ਗੁਰੂ ਜੀ ਕਹਿੰਦੇ ਹੁਣ ਇਸ ਬਰਤਨ 'ਚ ਹੱਥ ਪਾਓ ਤੇ ਪੱਥਰ ਕੱਢ ਲਓ। ਪੱਥਰ ਕੱਢਿਆ ਨਾ ਜਦੋਂ, ਗੁਰੂ ਜੀ ਨੇ ਆਖਿਆ ਇਹ ਭਿੱਜਿਆ, ਇਹਦੇ ਵਿੱਚ ਪਾਣੀ ਸਮਾਇਆ, ਰਿਸ ਗਿਆ। ਸਿੱਖਾਂ ਆਖਿਆ ਮਹਾਰਾਜ ਇਹ ਭਾਵੇਂ 10 ਦਿਨ ਵੀ ਪਿਆ ਰਹੇ, ਪੱਥਰ 'ਚ ਪਾਣੀ ਦੀ ਬੂੰਦ ਵੀ ਨਹੀਂ ਰਿਸਣੀ, ਬਸ ਇੱਕ ਕਠੋਰ ਹੀ ਹੈ, ਇਹਦੇ ਤੇ ਨਹੀਂ ਪਾਣੀ ਦਾ ਅਸਰ ਹੋਇਆ। ਗੁਰੂ ਜੀ ਕਹਿੰਦੇ ਸਿੱਖੋ, ਇੱਕ ਤਰ੍ਹਾਂ ਦੇ ਸਾਡੀ ਸੰਗਤ 'ਚ ਉਹ ਆਉਂਦੇ ਨੇ ਜਿਵੇਂ ਪੱਥਰ ਪਾਣੀ 'ਚ ਵੀ ਭਿੱਜਿਆ ਰਿਹਾ ਨਾ, ਸੁੱਕਾ ਰਿਹਾ ਬਸ। ਇੱਕ ਤਰ੍ਹਾਂ ਦੇ ਉਹ ਆਉਂਦੇ ਨੇ ਜਿਨ੍ਹਾਂ ਤੇ ਅਸਰ ਹੀ ਕੋਈ ਨਹੀਂ, ਪੱਥਰ ਬਸ। ਚੌਥੇ ਪਾਤਸ਼ਾਹ ਦਾ ਬਚਨ ਹੈ ਇੱਕ, ਮੈਂ ਤੁਹਾਨੂੰ ਸੁਣਾ ਦਿੰਨਾ। ਜਿਨ ਕੇ ਚਿੱਤ ਕਠੋਰ ਹੈ, ਇਹ ਮੰਗਲ ਰੂਪ ਵਿੱਚ ਮੈਂ ਕਥਾ ਦੀ ਆਰੰਭਤਾ ਤੋਂ ਪਹਿਲਾਂ ਪੜ੍ਹਿਆ ਸੀ ਕਿ ਜਿਹੜੇ ਬੰਦਿਆਂ ਦੇ ਹਿਰਦੇ ਹੀ ਪੱਥਰ ਵਰਗੇ ਕਠੋਰ ਹੋਣ, ਸੇ ਬਹਿ ਨਾ ਸਤਿਗੁਰ ਪਾਸ, ਉਹ ਕਦੇ ਗੁਰੂ ਕੋਲ ਨਹੀਂ ਬਹਿੰਦੇ। ਉੱਥੇ ਸੱਚ ਵਰਤਦਾ, ਗੁਰੂ ਕੋਲ ਸੱਚ ਵਰਤਦਾ, ਕੂੜਿਆਰਾਂ ਚਿੱਤ ਉਦਾਸ, ਝੂਠਿਆਂ ਦੇ ਚਿੱਤ ਉਦਾਸ ਹੁੰਦੇ ਨੇ। ਓਏ ਵਲ ਛਲ ਕਰ ਝੱਤ ਕੱਢ ਦੇ, ਉਹ ਵਲ ਛਲ ਕਰਕੇ ਆਪਣਾ ਸਮਾਂ ਕੱਢੀ ਜਾਂਦੇ ਨੇ। ਕਦੀ ਘੜੀ ਵੱਲ ਵੇਖ ਲਿਆ, ਕਦੀ ਕੋਈ ਆ ਰਿਹਾ, ਕੋਈ ਜਾ ਰਿਹਾ, ਉਧਰ ਵੇਖ ਲਿਆ, ਬਸ ਉਹਨਾਂ ਦਾ ਸਮਾਂ ਹੀ ਇਦਾਂ ਲੰਘਦਾ। ਓਏ ਵਲ ਛਲ ਕਰ ਝੱਤ ਕੱਢਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਹੁਣ ਜਿੰਨੇ ਤੁਸੀਂ ਬੈਠੇ ਹੋ ਨਾ, ਜਾ ਕੇ ਲੰਗਰ ਹਾਲ 'ਚ ਗਿਣਤੀ ਕਰ ਲਿਓ, ਤੁਹਾਡੇ ਤੋਂ ਵੱਧ ਗਿਣਤੀ ਲੰਗਰ ਹਾਲ ਦੇ ਵਿੱਚ ਕੁਰਸੀਆਂ ਤੇ ਬਹਿਣ ਵਾਲੀਆਂ ਬੀਬੀਆਂ ਦੀ ਤੇ ਭਾਈਆਂ ਦੀ ਹੋਵੇਗੀ। ਤੇ ਮੈਂ ਅਰਦਾਸ ਕਰਦਾ ਹੁੰਨਾ ਵੀ ਗੁਰੂ ਘਰ ਆ ਕੇ ਅਰਦਾਸ ਕਰਿਆ ਕਰੋ ਵੀ ਸਤਿਗੁਰੂ ਸਾਡੇ ਸਰੀਰ ਨੂੰ ਇੰਨੀ ਕੁ ਹਿੰਮਤ ਦਈਂ, ਅਸੀਂ ਭੁੰਜੇ ਬਹਿਣ ਜੋਗੇ ਹੋਈਏ, ਸਾਨੂੰ ਕਿਤੇ ਕੁਰਸੀਆਂ ਜੋਗੇ ਨਾ ਕਰ ਦਈਂ। ਕੁਰਸੀਆਂ ਤੇ ਬਹਿਣ ਅਪਾਹਜ ਵਿਚਾਰੇ ਲੰਗੜੇ ਲੂਲੇ, ਜਿਨ੍ਹਾਂ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਉਹ ਤੇ ਬਹਿਣ ਕੰਮ ਸ਼ੋਭਦਾ। ਪਰ ਜਿਹੜੀਆਂ ਬੀਬੀਆਂ ਪੁੱਤਾਂ ਦੇ ਵਿਆਹਾਂ 'ਚ ਲੰਮੀਆਂ ਬਾਹਾਂ ਕਰਕੇ ਨੱਚਦੀਆਂ ਨਾ, ਤੇ ਜਿਹੜੇ ਬਾਪੂ ਪੁੱਤਾਂ ਦੇ ਵਿਆਹਾਂ 'ਚ ਨੱਚਣ, ਉਹ ਵੀ ਗੁਰਦੁਆਰੇ ਆ ਕੇ ਬੈਂਚ ਤੇ ਕੁਰਸੀਆਂ ਭਾਲਦੇ ਨੇ। ਅਰਦਾਸ ਕਰਿਆ ਕਰੋ ਵੀ ਸਤਿਗੁਰੂ ਬਸ ਹਿੰਮਤ ਇੰਨੀ ਕੁ ਬਖਸ਼ੀ, ਭੁੰਜੇ ਬਹਿਣ ਜੋਗੇ ਹੋਈਏ, ਕੁਰਸੀਆਂ ਤੇ ਬਹਿਣ ਜੋਗੇ ਨਾ ਕਰੀਂ ਸਾਨੂੰ, ਸਰੀਰ ਨੂੰ ਸਮਰੱਥਾ ਦੇਈਂ। ਇਹ ਬਸ ਇੰਨੀ ਕੁ ਮੈਂ ਗੱਲ ਕਹਿਣਾ ਹੁੰਦਾ, ਇਦੋਂ ਵੱਧ ਨਹੀਂ। ਵੇਖੋ ਤੁਸੀਂ ਜਿਹੜੇ ਬੰਦੇ ਹੁਣ ਉਹਨਾਂ ਬਾਰੇ ਮਹਾਰਾਜ ਕਹਿੰਦੇ ਵੀ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਕੂੜਿਆਰ ਕਹਿੰਦੇ ਨੇ ਝੂਠਿਆਂ ਨੂੰ, ਜਿਨ੍ਹਾਂ ਨੂੰ ਗੁਰੂ ਦੀ ਗੱਲ ਚੰਗੀ ਨਹੀਂ ਲੱਗਦੀ, ਉਹ ਜਾ ਕੇ ਫਿਰ ਉਹਨਾਂ ਝੂਠਿਆਂ 'ਚ ਬਹਿ ਜਾਂਦੇ। ਬੰਦੇ 3-3 ਘੰਟੇ ਗੱਲਾਂ ਬਾਤਾਂ ਤੇ ਕਰੀ ਜਾਣਗੇ, ਪਰ ਗੁਰੂ ਦੀ ਗੋਦ ਵਿੱਚ ਆ ਕੇ ਮਜਾਲ ਹੈ ਕਿਤੇ ਸ਼ਬਦ ਸੁਣ ਵੀ ਜਾਣ। ਇਹੋ ਜਿਹੇ ਬੰਦਿਆਂ ਨੂੰ ਮਹਾਰਾਜ ਕਹਿੰਦੇ ਨੇ ਉਹ ਪੱਥਰ ਨੇ ਭਾਈ। ਇਹ ਮੈਂ ਨਹੀਂ ਕਹਿੰਦਾ, ਇਹ ਬਾਣੀ 'ਚ ਲਿਖਿਆ। ਬਹੁਤ ਸਾਰੇ ਬੰਦੇ ਆਉਂਦੇ ਜਿਹੜੇ ਕਹਿੰਦੇ ਭਾਈ ਸਾਹਿਬ ਸਾਨੂੰ ਤੇ 40 ਸਾਲ ਹੋ ਗਏ ਗੁਰਦੁਆਰੇ ਆਉਂਦੇ ਹਾਂ। ਮੈਂ ਕਿਹਾ ਫਿਰ ਕੀ ਹੋਇਆ, ਬਦਲਿਆ ਤੇ ਕੁਝ ਵੀ ਨਹੀਂ। ਜਿਹੜੇ ਘਪਲੇ ਘਾਲੇ ਮਾਲੇ ਠੱਗੀਆਂ ਚੋਰੀਆਂ ਫਰੇਬ ਤੁਸੀਂ 40 ਸਾਲ ਪਹਿਲਾਂ ਕਰਦੇ ਸੀ, ਅੱਜ ਵੀ ਕਰੀ ਜਾਂਦੇ ਹੋ। ਜੇ ਬਦਲਿਆ ਹੀ ਕੁਝ ਨਹੀਂ ਤੇ ਫਿਰ ਕੀ ਫਾਇਦਾ? ਇਹਨੂੰ ਕਹਿੰਦੇ ਨੇ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਵਿੱਚ ਸੱਚੇ ਕੂੜ ਨਾ ਗੱਡਈ, ਸੱਚ ਵਿੱਚ ਕਦੇ ਝੂਠ ਨਹੀਂ ਰਲਦਾ ਹੁੰਦਾ। ਮਨ ਵੇਖੋ ਕੋ ਨਿਰਜਾਸ, ਕੋਈ ਵੀ ਨਿਰਣਾ ਕਰਕੇ ਵੇਖ ਲਵੇ। ਫਿਰ ਮਹਾਰਾਜ ਕਹਿੰਦੇ ਕੂੜਿਆਰ ਕੂੜਿਆਰੀ ਜਾਏ ਰਲੇ, ਝੂਠੇ ਜਾ ਕੇ ਝੂਠਿਆਂ 'ਚ ਰਲ ਗਏ। ਪਰ ਅਗਲੀ ਪੰਕਤੀ 'ਚ ਕਹਿੰਦੇ ਨੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਤੁਹਾਡੇ ਵਰਗੇ ਸਚਿਆਰ ਹੁੰਦੇ ਨੇ ਜਿਹੜੇ ਆਪਣੇ ਗੁਰੂ ਦੀ ਗੋਦ ਵਿੱਚ ਬਹਿ ਕੇ ਗੁਰੂ ਦੀ ਗੱਲ ਸੁਣਦੇ ਨੇ, ਉਹਨਾਂ ਨੂੰ ਗੁਰਬਾਣੀ ਵਿੱਚ ਸਚਿਆਰ ਆਖਿਆ। ਤੇ ਸਤ ਸੰਗਤ ਕਰਨੀ ਕਿਸੇ ਤਪ ਤੋਂ ਘੱਟ ਨਹੀਂ ਹੁੰਦਾ।
ਇੱਕ ਗੱਲ ਗੁਰੂ ਜੀ ਨੇ ਆਖਿਆ, ਸਿੱਖੋ, ਪਹਿਲੀ ਤਰ੍ਹਾਂ ਦੇ ਸਿੱਖ ਪੱਥਰ ਵਰਗੇ ਨੇ, ਜਿਹੜੇ ਮੇਰੀ ਸੰਗਤ 'ਚ ਵੀ ਆਉਂਦੇ ਨੇ, ਜਿਵੇਂ ਪੱਥਰ ਪਾਣੀ 'ਚ ਭਿੱਜਿਆ ਰਿਹਾ ਪਰ ਉਹਦੇ ਅੰਦਰ ਇੱਕ ਬੂੰਦ ਵੀ ਨਹੀਂ ਰਹੀ ਸੀ, ਫਿਰ ਵੀ ਸੁੱਕਾ ਹੀ ਰਿਹਾ, ਪਾਣੀ 'ਚ ਡੁੱਬ ਕੇ ਵੀ ਸੁੱਕਾ ਰਿਹਾ। ਇਸੇ ਕਰਕੇ ਪਹਿਲੀ ਤਰ੍ਹਾਂ ਦੇ ਸਿੱਖ ਉਹ ਆਉਂਦੇ ਨੇ, ਪੱਥਰ ਵਾਂਗੂ ਆਏ ਤੇ ਪੱਥਰ ਵਾਂਗੂ ਚਲੇ ਗਏ। ਜਿਵੇਂ ਬਾਬਾ ਪ੍ਰਿਥੀ ਚੰਦ ਸੀ, ਧੀਰ ਮੱਲ ਸੀ, ਰਾਮ ਰਾਏ ਸੀ, ਗੁਰੂ ਦੇ ਘਰ 'ਚ ਪੈਦਾ ਹੋਏ ਸਨ ਪਰ ਅਸਰ ਕੋਈ ਨਹੀਂ ਸੀ ਹੋਇਆ, ਪੱਥਰ। ਸਿੱਖ ਕਹਿੰਦੇ ਮਹਾਰਾਜ ਦੂਜੀ ਤਰ੍ਹਾਂ ਦੇ ਸਿੱਖ ਕਿਵੇਂ ਦੇ ਹੁੰਦੇ ਨੇ? ਮਹਾਰਾਜ ਕਹਿੰਦੇ ਸਿੱਖੋ, ਦੂਜੇ ਬਰਤਨ 'ਚ ਆਪਾਂ ਕੀ ਪਾਇਆ ਸੀ? ਕਹਿੰਦੇ ਮਿੱਟੀ ਦਾ ਡਲਾ, ਧੇਲਾ। ਗੁਰੂ ਜੀ ਨੇ ਆਖਿਆ ਫਿਰ ਕੱਢੋ ਉਹਨੂੰ। ਸਿੱਖ ਕਹਿੰਦੇ ਮਹਾਰਾਜ ਇਹ ਤੇ ਸਾਰਾ ਮਿੱਟੀ ਦਾ ਡਲਾ ਪਾਣੀ 'ਚ ਹੀ ਘੁਲ ਗਿਆ ਤੇ ਸਤਹਿ ਤੇ ਬਹਿ ਗਈ ਸਾਰੀ ਮਿੱਟੀ ਤੇ ਪਾਣੀ ਵੀ ਗੰਧਲਾ ਹੋ ਗਿਆ। ਗੁਰੂ ਜੀ ਨੇ ਆਖਿਆ ਦੂਜੀ ਤਰ੍ਹਾਂ ਦੇ ਉਹ ਆਉਂਦੇ ਨੇ ਜਿਹੜੇ ਯਤਨ ਤੇ ਕਰਦੇ ਨੇ ਵੀ ਅਸੀਂ ਆਪਣੀ ਹੋਂਦ, ਹੰਕਾਰ, ਹਸਤੀ ਮਿਟਾ ਦਈਏ, ਪਰ ਉਹ ਵਿੱਚ ਵਿਚਾਲੇ ਜੀ ਰਹਿੰਦੇ ਨੇ, ਪਰ ਫਿਰ ਵੀ ਕਾਲਖ ਜਿਹੜੀ ਉਹਨਾਂ ਦੇ ਮਨ ਦੀ ਸਤਹਿ ਤੇ ਲੱਗੀ ਰਹਿੰਦੀ ਹੈ, ਪਰ ਉਹ ਵੀ ਕਿਸੇ ਪਾਸੇ ਨਹੀਂ ਹੁੰਦੇ, ਉਹ ਵੀ ਵਿੱਚ ਵਿਚਾਲੇ। ਜਿਹੜੇ ਵਿੱਚ ਵਿਚਾਲੇ ਬੰਦੇ ਹੁੰਦੇ ਨੇ ਨਾ, ਉਹ ਬੜੇ ਖਤਰਨਾਕ ਹੁੰਦੇ ਨੇ। ਵੇਖੋ, ਜਿਹੜੇ ਤੇ ਤੁਹਾਡੇ ਵਿਰੋਧ 'ਚ ਹੋਣ, ਤੁਹਾਨੂੰ ਪਤਾ ਵੀ ਇਹ ਸਾਡੇ ਵਿਰੋਧੀ ਨੇ। ਜਿਹੜੇ ਤੁਹਾਡੇ ਹੱਕ 'ਚ ਨੇ ਨੰਗੇ ਚਿੱਟੇ ਪਿੰਡੇ, ਤੁਹਾਨੂੰ ਪਤਾ ਇਹ ਵੀ ਸਾਡੇ ਹੱਕ 'ਚ ਨੇ। ਤੇ ਜਿਹੜੇ ਬੰਦੇ ਦਿਲ 'ਚ ਕੁਝ ਹੋਰ ਹੋਵੇ ਤੇ ਮੂੰਹ ਤੇ ਗੱਲਾਂ ਹੋਰ ਹੋਣ, ਉਹਨਾਂ ਨੂੰ ਭਾਈ ਗੁਰਦਾਸ ਨੇ ਮੀਣੇ ਆਖਿਆ, ਮੀਣੇ, ਮੀਸਣੇ ਬੰਦੇ, ਵੀ ਤੁਹਾਡੇ ਕੋਲ ਆ ਗਏ ਤੇ ਤੁਹਾਡੇ ਨੇ, ਤੁਸੀਂ ਪਿੱਠ ਭਵਾ ਲਈ ਤੇ ਫਿਰ ਦੂਜੇ ਦੇ ਹੋ ਗਏ। ਉਹ ਖਤਰਨਾਕ ਬਹੁਤ ਹੁੰਦੇ ਨੇ ਜਿਹੜੇ ਵਿੱਚ ਵਿਚਾਲੇ। ਗੁਰੂ ਜੀ ਨੇ ਆਖਿਆ ਯਤਨ ਤੇ ਕਰਦੇ ਨੇ, ਪਰ ਫਿਰ ਵੀ ਜਿਵੇਂ ਮਿੱਟੀ ਦਾ ਡਲਾ ਖੁਰ ਗਿਆ ਨਾ, ਪਰ ਉਹ ਸਾਰੀ ਮਿੱਟੀ ਸਤਹਿ ਤੇ ਜੰਮ ਗਈ ਭਾਂਡੇ ਦੀ ਤੇ ਪਾਣੀ ਵੀ ਗੰਧਲਾ ਹੋ ਗਿਆ। ਇਹੋ ਜਿਹੇ ਬੰਦੇ ਵੀ ਮਹਾਰਾਜ ਕਹਿੰਦੇ ਉਹ ਵਿੱਚ ਵਿਚਾਲੇ ਹੀ ਰਹਿੰਦੇ ਨੇ, ਉਹ ਵੀ ਕੁਝ ਹਾਸਲ ਨਹੀਂ ਕਰ ਸਕਦੇ। ਤੇ ਤੀਜੇ ਬਰਤਨ 'ਚ ਸਿੱਖਾਂ ਆਖਿਆ ਮਹਾਰਾਜ ਇਹ 'ਚ ਪਤਾਸੇ ਪਾਏ ਸਨ, ਤੇ ਗੁਰੂ ਜੀ ਨੇ ਆਖਿਆ ਕੱਢ ਲਓ ਪਤਾਸੇ। ਜਦੋਂ ਤੀਜੇ ਬਰਤਨ 'ਚ ਹੱਥ ਪਾਇਆ ਤੇ ਸਿੱਖਾਂ ਆਖਿਆ ਮਹਾਰਾਜ ਇਹ ਪਤਾਸੇ ਤੇ ਪਾਣੀ 'ਚ ਘੁਲ ਗਏ ਨੇ, ਮਹਾਰਾਜ ਇਹਨਾਂ ਨੇ ਤੇ ਆਪਣਾ ਵਜੂਦ ਹੀ ਖਤਮ ਕਰ ਦਿੱਤਾ ਹੈ। ਗੁਰੂ ਜੀ ਨੇ ਆਖਿਆ ਆ ਨੇ ਮੇਰੇ ਪਿਆਰੇ ਸਿੱਖ ਜਿਹੜੇ ਗੁਰੂ ਕੋਲ ਆਉਂਦੇ ਨੇ, ਪਰ ਉਹ ਆਪਣੀ ਹੋਂਦ ਹਸਤੀ ਮਿਟਾ ਕੇ ਗੁਰੂ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ, ਗੁਰਬਾਣੀ ਦਾ ਰੂਪ ਹੀ ਹੋ ਜਾਂਦੇ ਨੇ, ਗੁਰਬਾਣੀ ਵਰਗੇ ਹੀ ਬਣ ਜਾਂਦੇ ਨੇ। ਇਹਨੂੰ ਗੁਰੂ ਜੀ ਨੇ ਬਾਣੀ ਵਿੱਚ ਆਖਿਆ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸਿੱਖ ਦਾ ਜੀਵਨ ਗੁਰਬਾਣੀ ਵਰਗਾ ਹੀ ਹੁੰਦਾ।
ਤੇ ਗੁਰੂ ਜੀ ਨੇ ਆਖਿਆ, ਸਿੱਖੋ, ਹੁਣ ਪਹਿਲੇ ਭਾਂਡੇ 'ਚ ਜਿਹੜਾ ਪਾਣੀ ਪਾਇਆ ਸੀ ਨਾ, ਉਹ ਪੀ ਕੇ ਵੇਖੋ। ਉਹਨੂੰ ਪੀਤਾ, ਕਹਿੰਦੇ ਮਹਾਰਾਜ ਬਿਲਕੁਲ ਫਿੱਕਾ ਹੈ। ਦੂਜੇ ਬਰਤਨ 'ਚ ਮਿੱਟੀ ਦਾ ਡਲਾ ਪਾਇਆ ਸੀ, ਕਹਿੰਦੇ ਇਹ ਤੇ ਖੁਰ ਗਿਆ ਤੇ ਇਹ ਤੇ ਮਹਾਰਾਜ ਪੀਣ ਨੂੰ ਵੀ ਦਿਲ ਨਹੀਂ ਕਰਦਾ। ਗੁਰੂ ਜੀ ਨੇ ਆਖਿਆ, ਫਿਰ ਤੀਜੇ ਬਰਤਨ ਜਿਹਦੇ ਪਤਾਸੇ ਪਾਏ ਸਨ, ਘੁਲ ਗਏ ਨੇ। ਆਖਿਆ, ਇਸ ਤਰ੍ਹਾਂ ਕਰੋ, ਇਹਨੂੰ ਆਪਣੇ ਹੱਥ ਤੇ ਪਾ ਕੇ ਵੇਖੋ। ਕਹਿੰਦੇ ਮਹਾਰਾਜ ਇਹ ਤੇ ਬਹੁਤ ਮਿੱਠਾ ਹੋ ਗਿਆ ਤੇ ਜੀ ਕਰਦਾ ਵੀ ਸਾਰਾ ਹੀ ਪੀ ਜਾਈਏ। ਗੁਰੂ ਜੀ ਨੇ ਆਖਿਆ, ਮੇਰੇ ਪਿਆਰੇ ਸਿੱਖ ਇਦਾਂ ਦੇ ਹੁੰਦੇ ਨੇ ਜਿਹੜੇ ਤੀਜੇ ਬਰਤਨ ਜਿਵੇਂ ਆਪਾਂ ਪਤਾਸੇ ਪਾਏ। ਤੇ ਵਿਚਾਰਵਾਨਾਂ ਦਾ ਮੰਨਣਾ ਹੈ, ਜਦੋਂ ਵੀ ਸੰਗਤ ਚ ਆਵੋ, ਤਿੰਨ ਸੱਸੇ ਚੇਤਾ ਰੱਖੋ। ਪਹਿਲਾ ਸੱਸਾ ਹੈ ਸੁਣਨਾ। ਗੁਰੂ ਕੀ ਸੰਗਤ ਵਿੱਚ ਆ ਕੇ ਅਸੀਂ ਸੁਣਨਾ ਹੈ। ਜਦੋਂ ਵੀ ਤੁਸੀਂ ਗੁਰਦੁਆਰੇ ਆਓ, ਇੱਥੇ ਆ ਕੇ ਸੁਣਾਓ ਨਾ, ਇੱਥੇ ਗੁਰੂ ਦੀ ਸੁਣੋ। ਪਹਿਲਾ ਸੱਸਾ ਹੈ ਸੁਣਨਾ। ਦੂਜਾ ਸੱਸਾ ਹੈ ਸਮਝਣਾ। ਜੋ ਸਾਨੂੰ ਸੁਣਾਇਆ ਜਾ ਰਿਹਾ ਹੈ, ਇਹਨੂੰ ਸਮਝ ਲਈਏ। ਤੀਜਾ ਸੱਸਾ ਹੈ ਸਮਾਉਣਾ। ਸੁਣਿਆ, ਸਮਝਿਆ ਤੇ ਸਮਾ ਜਾਣਾ। ਇਸੇ ਕਰਕੇ ਸਤਿਗੁਰੂ ਜੀ ਬਾਣੀ ਚ ਕਹਿੰਦੇ ਨੇ, ਹਉ ਵਾਰੀ ਜੀਉ ਵਾਰੀ, ਪੜ ਬੁੱਝ ਮਨ ਵਸਾਵਣਿਆ। ਤੇ ਗੁਰੂ ਜੀ ਨੇ ਆਖਿਆ, ਇਹ ਤਿੰਨ ਤਰ੍ਹਾਂ ਦੇ ਸਿੱਖ ਮੇਰੀ ਸੰਗਤ ਵਿੱਚ ਆਉਂਦੇ ਨੇ। ਤੋ ਕਈ ਨੇ ਜਿਹੜੇ ਪੱਥਰ ਵਰਗੇ ਹਨ, ਇਹਨੂੰ ਕਹਿੰਦੇ ਨੇ ਮਨੋਂ ਜੇ ਅੰਧੇ ਕੂਪ, ਕਹਿਆ ਬਿਰਦ ਨਾ ਜਾਣਨੀ, ਮਨ ਅੰਧੈ ਉਂਧੇ ਕਵਲ ਦਿਸਣ ਖਰੇ ਕਰੂਪ। ਇੱਕ ਕਹਿ ਜਾਣਨ ਕਹਿਆ ਬੁੱਝਣ ਤੇ ਨਰ ਸੁਘੜ ਸਰੂਪ। ਇਕ ਨਾ ਨਾਦ ਨਾ ਵੇਦ ਨਾ ਗੀ ਰਸ, ਰਸ ਕਸ ਨਾ ਜਾਣੰਤ। ਇਕਣਾ ਸਿੱਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਭੇਉ ਨਾ ਲਹੰਤ। ਆਖਿਆ ਨਾਨਕ ਤੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ। ਬੰਦਿਆਂ ਕੋਲ ਗੁਣ ਹੋਵੇ ਹੀ ਨਾ ਤੇ ਉਹਦਾ ਹੰਕਾਰ ਕਰਨ ਲੱਗ ਜਾਣ, ਤੇ ਗੁਰੂ ਜੀ ਕਹਿੰਦੇ ਨੇ ਗੁਣਾਂ ਤੋਂ ਬਿਨਾਂ ਹੰਕਾਰ ਕਰਨਾ, ਉਹ ਬੰਦੇ ਖੋਤਿਆਂ ਵਰਗੇ ਹੁੰਦੇ ਨੇ। ਜਿਹੜੇ ਬੰਦੇ ਗੁਣਾਂ ਤੋਂ ਬਿਨਾਂ ਹੀ ਹੰਕਾਰ ਕਰੀ ਜਾਣ। ਗੁਣ ਹੋਵੇ ਬੰਦੇ ਕੋਲ, ਉਹਦਾ ਮਾਣ ਕਰੇ, ਗੱਲ ਮੰਨਣ ਵਾਲੀ ਹੈ, ਪਰ ਗੁਣ ਹੋਵੇ ਹੀ ਨਾ ਤੇ ਗੁਣਾਂ ਤੋਂ ਬਿਨਾਂ ਹੰਕਾਰ ਕਰੇ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਤੇ ਨਰ ਅਸਲ ਖਰ, ਉਹ ਖੋਤੇ ਨੇ ਅਸਲ ਵਿੱਚ, ਜੇ ਬਿਨ ਗੁਣ ਗਰਬ ਕਰੰਤ।